ਅਨਾਰ ਫੈਟੀ ਲੀਵਰ ਤੇ ਵੀ ਕੰਮ ਆਉਂਦਾ ਹੈ, ਬਵਾਸੀਰ ਤੇ ਵੀ ਕੰਮ ਆਉਂਦਾ ਹੈ। ਜਿਨ੍ਹਾਂ ਵੀਰਾਂ, ਭੈਣਾਂ, ਬੱਚਿਆਂ ਦਾ ਮਸਾਨਾ ਕਮਜ਼ੋਰ ਹੈ, ਉਹਨਾਂ ਲਈ ਰਾਮਬਾਣ ਹੈ। ਮਸਾਨਾ ਕਮਜ਼ੋਰ ਹੋਣ ਦੀ ਸੂਰਤ ਦੇ ਵਿੱਚ ਤੁਹਾਨੂੰ ਪਿਸ਼ਾਬ ਬਿਸਤਰੇ ਤੇ ਨਿਕਲ ਜਾਂਦਾ ਹੈ, ਪਤਾ ਨਹੀਂ ਲੱਗਦਾ। ਤੁਰਦੇ ਤੁਰਦਿਆਂ ਬੂੰਦ-ਬੂੰਦ ਪਿਸ਼ਾਬ ਗਿਰਦਾ ਰਹਿੰਦਾ ਹੈ, ਜਾਂ ਫਿਰ ਰਾਤ ਨੂੰ ਸੁੱਤੇ ਪਏ ਤੁਸੀਂ ਪਿਸ਼ਾਬ ਕਰਕੇ ਆਏ ਹੋ, 10-15 ਮਿੰਟ ਬਾਅਦ ਫਿਰ ਪਿਸ਼ਾਬ ਆ ਜਾਂਦਾ ਹੈ। ਤੁਸੀਂ ਲੱਖਾਂ ਰੁਪਏ ਦੀਆਂ ਦਵਾਈਆਂ ਖਾ ਚੁੱਕੇ ਹੋ, ਪਰ ਤੁਹਾਨੂੰ ਫਰਕ ਨਹੀਂ ਪੈ ਰਿਹਾ, ਤਾਂ ਤੁਹਾਡੇ ਲਈ ਇਹ ਜਿਹੜਾ ਨੁਸਖਾ ਹੈ 100% ਕਾਰਗਰ ਹੈ। ਇਹਦਾ ਰਿਜ਼ਲਟ ਹੈ ਜਿਹੜਾ 100% ਹੈ। ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਇਸ ਨੂੰ ਬੱਚੇ ਵੀ ਇਸਤੇਮਾਲ ਕਰ ਸਕਦੇ ਹਨ ਤੇ ਸਾਡੀਆਂ ਭੈਣਾਂ, ਬਜ਼ੁਰਗ ਵੀ ਇਸਤੇਮਾਲ ਕਰ ਸਕਦੇ ਹਨ। ਦੇਖੋ, ਵਿੱਚ ਵੀਰ ਇਹ ਸਵਾਲ ਕਰ ਸਕਦੇ ਹਨ ਕਿ ਇਹ ਜਿਹੜਾ ਸਮੱਸਿਆ ਹੁੰਦੀ ਹੈ ਵੀ ਪ੍ਰੋਸਟੇਟ ਗਲੈਂਡ ਮਤਲਬ ਗਦੂਦਾਂ ਦੀ ਹੁੰਦੀ ਹੈ। ਨਹੀਂ ਵੀਰ ਜੀ, ਗਦੂਦਾਂ ਦਾ ਜਿਹੜਾ ਸਮੱਸਿਆ ਹੁੰਦੀ ਹੈ, ਉਹਦੇ ਵਿੱਚ ਤੁਹਾਡੇ ਪਿਸ਼ਾਬ ਦੀ ਧਾਰ ਹੈ ਜਿਹੜੀ ਉਹ ਨੇੜੇ ਪੈਣੀ ਸ਼ੁਰੂ ਹੋ ਜਾਂਦੀ ਹੈ, ਪਿਸ਼ਾਬ ਦੀ ਧਾਰ ਟੁੱਟ-ਟੁੱਟ ਕੇ ਆਉਂਦੀ ਹੈ, ਜਾਂ ਫਿਰ ਪਿਸ਼ਾਬ ਕਰਨ ਤੋਂ ਬਾਅਦ ਵੀ ਤੁਬਕਾ ਤੁਬਕਾ ਪਿਸ਼ਾਬ ਗਿਰਦਾ ਰਹਿੰਦਾ ਹੈ। ਇਹ ਦੋਨੇ ਅਲੱਗ-ਅਲੱਗ ਕਾਰਨ ਹੁੰਦੇ ਹਨ। ਜਿਨ੍ਹਾਂ ਵੀਰਾਂ ਭੈਣਾਂ ਦਾ ਮਸਾਨਾ ਕਮਜ਼ੋਰ ਹੈ, ਡਾਕਟਰ ਸਾਹਿਬ ਨੇ ਕਲੀਅਰ ਕਰ ਦਿੱਤਾ ਹੈ, ਤਾਂ ਤੁਸੀਂ ਇਹ ਨੁਸਖਾ ਜਿਹੜਾ ਬਣਾ ਕੇ ਵਰਤਣਾ ਹੈ। ਤੁਸੀਂ ਅਨਾਰ ਦਾ ਛਿਲਕਾ ਲੈਣਾ ਹੈ ਜੀ 100 ਗ੍ਰਾਮ। ਦੇਖੋ, ਅਨਾਰ ਦਾ ਛਿਲਕਾ ਤੁਹਾਨੂੰ ਪੰਸਾਰੀਆਂ ਤੋਂ ਵੀ ਮਿਲ ਜੇਗਾ, ਪਰ ਉਹ ਬਹੁਤ ਜ਼ਿਆਦਾ ਪੁਰਾਣਾ ਹੋ ਸਕਦਾ ਹੈ, ਉਹ ਅਸਰ ਐਡਾ ਨਹੀਂ ਕਰੇਗਾ। ਇਹਨਾਂ ਦਿਨਾਂ 'ਚ ਅਨਾਰ ਦਾ ਫਲ ਹੈ ਜਿਹੜਾ ਅਨਾਰ ਨੂੰ ਪੈ ਚੁੱਕਿਆ ਹੈ, ਤਾਂ ਤੁਸੀਂ ਇਹਦਾ ਅਨਾਰ ਦਾ ਛਿਲਕਾ ਛਾਵੇਂ ਸੁਕਾ ਲੈਣਾ ਹੈ। ਸੁਕਾ ਕੇ ਇਸ ਦਾ ਵਜ਼ਨ 100 ਗ੍ਰਾਮ ਲੈਣਾ ਹੈ ਤੇ ਇਸ ਦਾ ਪਾਊਡਰ ਕਰ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਲੈਣਾ ਜੀ 100 ਗ੍ਰਾਮ ਚਿੱਟੇ ਤਿਲ। ਚਿੱਟੇ ਤਿਲਾਂ ਦਾ ਵੀ ਤੁਸੀਂ ਇੱਕਦਮ ਪਾਊਡਰ ਕਰ ਲੈਣਾ ਹੈ। ਉਸ ਤੋਂ ਬਾਅਦ 100 ਗ੍ਰਾਮ ਲੈਣੀ ਹੈ ਤੁਸੀਂ ਮਿਸ਼ਰੀ, ਉਸ ਦਾ ਵੀ ਤੁਸੀਂ ਪਾਊਡਰ ਕਰ ਲੈਣਾ ਹੈ। ਤਿੰਨੇ ਚੀਜ਼ਾਂ ਦਾ ਪਾਊਡਰ ਤੁਸੀਂ ਅੱਡ-ਅੱਡ ਕਰਨਾ ਹੈ। ਇਸ ਦੀ ਇੱਕ ਵਜ੍ਹਾ ਹੈ ਕਿ ਤਿਲਾਂ ਦੇ ਅੰਦਰ ਤੇਲ ਹੁੰਦਾ ਹੈ। ਅਗਰ ਤੁਸੀਂ ਇਸ ਨੂੰ ਇਕੱਠੇ ਨੂੰ ਗ੍ਰਾਈਂਡ ਕਰੋਗੇ ਤਾਂ ਉਹ ਆਪਸ ਵਿੱਚ ਚਿਪਕ ਕੇ ਸਹੀ ਗ੍ਰਾਈਂਡ ਨਹੀਂ ਹੋਏਗਾ, ਸਹੀ ਪੀਸਿਆ ਨਹੀਂ ਜਾਏਗਾ। ਇਸ ਕਰਕੇ ਤਿੰਨੇ ਚੀਜ਼ਾਂ ਨੂੰ ਅੱਡ-ਅੱਡ ਪੀਸ ਕੇ ਇੱਕ ਜਗ੍ਹਾ ਮਿਲਾ ਕੇ ਰੱਖ ਲਓ। ਵੱਡੇ ਸਿਆਣੇ ਬੰਦਿਆਂ ਨੂੰ ਤੁਸੀਂ ਇਹਦੀ ਜਿਹੜੀ ਡੋਜ਼ ਦੇਣੀ ਹੈ, ਉਹ ਦੇਣੀ ਹੈ ਜੀ 1 ਚਮਚ ਤਾਜ਼ੇ ਪਾਣੀ ਨਾਲ ਸਵੇਰੇ ਖਾਲੀ ਪੇਟ, ਜਾਂ ਰੋਟੀ ਖਾਣ ਤੋਂ 1-1.5 ਘੰਟਾ ਬਾਅਦ ਤਾਜ਼ੇ ਪਾਣੀ ਨਾਲ। ਤੇ ਰਾਤ ਨੂੰ ਸੌਣ ਲੱਗਿਆਂ ਹੀ ਤੁਸੀਂ ਇਸ ਨੂੰ ਲੈਣਾ ਹੈ। ਰੋਟੀ ਖਾਣ ਤੋਂ ਬਾਅਦ ਸੌਣ ਲੱਗਿਆਂ ਤਾਜ਼ੇ ਪਾਣੀ ਨਾਲ 1 ਚਮਚ ਲੈਣਾ ਹੈ। ਸਵੇਰੇ ਤੁਸੀਂ ਇਸ ਨੂੰ ਖਾਲੀ ਪੇਟ ਵੀ ਲੈ ਸਕਦੇ ਹੋ ਜਾਂ ਰੋਟੀ ਖਾਣ ਤੋਂ ਬਾਅਦ ਵੀ ਲੈ ਸਕਦੇ ਹੋ। ਬੱਚਿਆਂ ਨੂੰ ਤੁਸੀਂ ਇਹਦੀ ਅੱਧਾ ਚਮਚ ਦੀ ਮਾਤਰਾ ਦੇਣੀ ਹੈ ਸਵੇਰੇ, ਅੱਧਾ ਚਮਚ ਸ਼ਾਮੀ ਤਾਜ਼ੇ ਪਾਣੀ ਨਾਲ। ਇਹ ਸਮੱਸਿਆ ਚਾਹੇ ਮੇਰੀਆਂ ਭੈਣਾਂ ਨੂੰ ਹੈ, ਚਾਹੇ ਬੱਚਿਆਂ ਨੂੰ ਹੈ, ਚਾਹੇ ਮੇਰੇ ਵੀਰਾਂ ਨੂੰ ਹੈ, ਮਸਾਨਾ ਕਮਜ਼ੋਰ ਹੋਣ ਦੀ, ਇਹ ਤਿੰਨੇ ਹੀ ਵਰਤ ਸਕਦੇ ਹਨ। ਤੇ ਪ੍ਰੋਸਟੇਟ ਗਲੈਂਡ ਹੈ ਜਿਹੜਾ ਗਦੂਦ, ਇਹ ਸਿਰਫ ਪੁਰਸ਼ਾਂ ਦੇ ਵਿੱਚ ਹੀ ਪਾਇਆ ਜਾਂਦਾ ਹੈ। ਉਸ ਦੀ ਵਜ੍ਹਾ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ ਉਹ ਅਲੱਗ-ਅਲੱਗ ਕਾਰਨ ਹੁੰਦਾ ਹੈ। ਤਾਂ ਜਿਹੜੇ ਮੇਰੇ ਵੀਰ ਦਵਾਈਆਂ ਖਾ ਖਾ ਕੇ ਵੀ ਪਰੇਸ਼ਾਨ ਨੇ, ਤੁਸੀਂ ਇਸ ਨੁਸਖੇ ਨੂੰ ਅਜ਼ਮਾ ਸਕਦੇ ਹੋ। ਇਸ ਦਾ ਕੋਈ ਵੀ ਕਿਸੇ ਵੀ ਕਿਸਮ ਦਾ ਸਾਈਡ ਇਫੈਕਟ ਨਹੀਂ ਹੈ। 20 ਤੋਂ 25 ਦਿਨ ਤੁਹਾਨੂੰ ਇਸ ਦੇ ਵਿੱਚ ਲਾਭ, 20 ਤੋਂ 25 ਦਿਨ ਬਾਅਦ ਲਾਭ ਦੇਖਣ ਨੂੰ ਮਿਲੇਗਾ। ਅਗਰ ਤੁਸੀਂ 5-7 ਦਿਨ ਕਰਕੇ ਨੁਸਖਾ ਛੱਡਦੇ ਹੋ ਤਾਂ ਤੁਹਾਨੂੰ ਇਸ ਦਾ ਕੋਈ ਅਸਰ ਨਹੀਂ ਹੋਵੇਗਾ। ਫਿਰ ਵੀ ਤੁਸੀਂ ਆਪਣੇ ਡਾਕਟਰ, ਵੈਦ, ਹਕੀਮ ਕਿਸੇ ਦੀ ਵੀ ਸਲਾਹ ਦੇ ਨਾਲ ਇਸ ਨੁਸਖੇ ਨੂੰ ਵਰਤਣਾ ਚਾਹੁੰਦੇ ਹੋ ਤਾਂ ਵਰਤ ਸਕਦੇ ਹੋ। ਤੇ ਜਿਹੜੇ ਮੇਰੇ ਵੀਰਾਂ ਨੂੰ ਸ਼ੂਗਰ ਦੀ ਸਮੱਸਿਆ ਹੈ, ਉਹ ਥੋੜ੍ਹੀ ਮਿਸ਼ਰੀ ਹੈ ਜਿਹੜੀ ਇਹਦੇ ਵਿੱਚ 50 ਗ੍ਰਾਮ ਰੱਖਣ, ਉਹ ਜ਼ਿਆਦਾ ਮਿੱਠਾ ਇਸ ਦੇ ਵਿੱਚ ਨਾ ਪਾਉਣ। ਜਿਨ੍ਹਾਂ ਨੂੰ ਕੋਈ ਦਿੱਕਤ ਨਹੀਂ ਹੈ, ਉਹ 100 ਗ੍ਰਾਮ ਪਾ ਸਕਦੇ ਹਨ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।